ਧੰਨ ਗੁਰਦੇਵ, ਜੈ ਗੁਰਦੇਵ। ਕਿਉਂਕਿ ਸਭ ਨੂੰ ਪਤਾ ਵਾ, ਧੰਨ ਧੰਨ ਸ਼੍ਰੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਇੱਕ ਤਰੀਕ ਨੂੰ ਕਾਸ਼ੀ ਵਿਖੇ, ਉੱਤਰ ਪ੍ਰਦੇਸ਼ ਵਿਖੇ ਮਨਾਇਆ ਜਾ ਰਿਹਾ ਹੈ। ਸਮੂਹ ਸੰਗਤਾਂ ਨੂੰ ਸਭ ਤੋਂ ਪਹਿਲਾਂ ਲੱਖ ਲੱਖ ਕਰੋੜਾਂ ਕਰੋੜਾਂ ਵਧਾਈਆਂ। ਜਿਹੜਾ ਅੱਜ ਗਣਤੰਤਰ ਦਿਵਸ ਆ, ਛੱਬੀ ਜਨਵਰੀ ਆ, ਉਸ 'ਤੇ ਵੀ ਮੈਂ ਸਾਰੇ ਦੇਸ਼ ਅਤੇ ਵਿਦੇਸ਼ ਦੀਆਂ ਸੰਗਤਾਂ ਨੂੰ ਵਧਾਈ ਦਊਂਗਾ। ਇੱਕ ਅਹਿਮ ਗੱਲ ਤੁਹਾਡੇ ਨਾਲ ਕਰਨ ਲੱਗਿਆ ਭਰਾਵੋ, ਸਾਡੇ ਸਤਿਗੁਰੂ ਸ਼੍ਰੀ ਮਹਾਰਾਜ ਜੀ ਸ਼੍ਰੀ ਨਿਰੰਜਨ ਦਾਸ ਜੀ, ਜੋ ਕਿ ਡੇਰਾ ਬੱਲਾਂ ਦੇ ਮੁਖੀ ਹਨ, ਅੱਜ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਜਾਂ ਮਾਨਯੋਗ ਸ਼੍ਰੀ ਰਾਸ਼ਟਰਪਤੀ ਜੀ ਨੇ PADAMSHREE AWARD ਸ਼੍ਰੀ ਨਿਰੰਜਨ ਦਾਸ ਜੀ ਮਹਾਰਾਜ ਜੀ ਸਤਿਗੁਰੂ ਜੀ ਨੂੰ ਦੇਣ ਦਾ ਐਲਾਨ ਕੀਤਾ ਵਾ। ਬਹੁਤ ਬਹੁਤ ਵਧਾਈ, ਪ੍ਰਧਾਨ ਮੰਤਰੀ ਜੀ ਦਾ ਧੰਨਵਾਦ, ਰਾਸ਼ਟਰਪਤੀ ਜੀ ਦਾ ਧੰਨਵਾਦ। ਮੈਂ ਕਾਮਨਾ ਕਰਦਾ ਵਾਂ, ਅਰਦਾਸ ਕਰਦਾ ਵਾਂ ਪਰਮਾਤਮਾ ਅੱਗੇ ਸ਼੍ਰੀ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਜੀ ਸੰਤ ਜੀ ਦਾ ਦਾ ਸਿਹਤ ਸਹੀ ਰਹੇ, ਖੁਸ਼ੀਆਂ ਆਉਣ, ਕਿਉਂਕਿ ਪਹਿਲਾਂ ਵੀ ਸ਼੍ਰੀ ਮਹਾਰਾਜ ਜੀ ਨਿਰੰਜਨ ਦਾਸ ਜੀ ਸੰਤ ਜੀ ਦੇਸ਼ ਅਤੇ ਵਿਦੇਸ਼ ਦੀ ਸੇਵਾ ਕਰਦੇ ਆ ਰਿਹਾ, ਸੰਗਤਾਂ ਦੀ ਸੇਵਾ ਕਰਦੇ ਆ, ਕਰੋੜਾਂ ਲੋਕਾਂ ਦੀ ਸੇਵਾ ਕਰਦੇ ਆ ਰਿਹਾ। ਹਰ ਸਾਲ ਕਾਸ਼ੀ ਵਿਖੇ ਜਾ ਕੇ ਐਡੀ ਵੱਡੀ ਉਮਰ ਵਿੱਚ ਵੀ ਸ਼੍ਰੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਹਰ ਸਾਲ ਮਨਾਉਂਦੇ ਆ। ਡੇਰਾ ਬੱਲਾਂ ਵੀ ਵਿੱਚ ਵੀ ਮਨਾਇਆ ਜਾ ਰਿਹਾ, ਪੂਰੇ ਪੰਜਾਬ, ਪੂਰੇ ਭਾਰਤ ਵਿੱਚ ਮਨਾਇਆ ਜਾ ਰਿਹਾ। ਬਹੁਤ ਵਧੀਆ ਗੱਲ ਆ ਭਰਾਵੋ, ਇਸ ਤਰ੍ਹਾਂ ਹੀ ਰਲ ਮਿਲ ਕੇ ਰਹੋ। ਸਤਿਗੁਰੂ ਸ਼੍ਰੀ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਵੱਧ ਤੋਂ ਵੱਧ ਖੁਸ਼ੀਆਂ ਭਰਿਆ ਮਨਾਓ। ਦੇਖੋ, ਇਹ ਪਹਿਲੀ ਸਰਕਾਰ ਆ ਆਦਰਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ, ਜਿਨ੍ਹਾਂ ਨੇ ਸ਼੍ਰੀ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਜੀ ਨੂੰ PADAMSHREE AWARD ਦਿੱਤਾ। ਬਹੁਤ ਵਧੀਆ ਗੱਲ ਆ ਭਰਾਵੋ, ਸਾਡਾ ਪੰਜਾਬ ਬਹੁਤ ਵੱਡਾ ਗੌਰਵ, ਸਾਨੂੰ ਮਾਣ ਆ ਪੰਜਾਬ ਦਾ, ਜਿਹੜਾ ਪਹਿਲਾ ਜਿਹੜਾ ਸਾਨੂੰ ਡੇਰਾ ਬੱਲਾਂ ਨੂੰ PADAMSHREE AWARD ਮਿਲਿਆ। ਬਹੁਤ ਵਧੀਆ ਗੱਲ ਆ। ਇਸੇ ਤਰ੍ਹਾਂ ਹੀ ਪਰਮਾਤਮਾ ਦਿਨ ਦੁਗਣੀ ਰਾਤ ਚੌਗੁਣੀ ਸਿਹਤ ਤੰਦਰੁਸਤੀ ਬਖਸ਼ੇ ਮਹਾਰਾਜ ਜੀ ਨੂੰ, ਸ਼੍ਰੀ ਨਿਰੰਜਨ ਦਾਸ ਜੀ ਨੂੰ। ਜੈ।